ਪਹਿਲਾ ਕੰਮ ਵੈਲੀਆਂ ਨੀ ਵੈਲ ਖੱਟਣੀ, ਨੀ ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਅੱਸੀ ਦੇ ਦਹਾਕਿਆਂ ਦੀ ਉਹ ਆਵਾਜ਼ ਜਿਸ ਨੇ ਸਾਰੀ ਦੁਨੀਆ ਨੂੰ ਆਪਣਾ ਦੀਵਾਨਾ ਬਣਾ ਦਿੱਤਾ,
ਹਾਏ ਨੀ ਦਰ ਤੇ ਬਣਾਉਂਦਾ ਮੁੰਡਾ ਬੱਕਰੇ ਤੇਰੇ ਡਰ ਤੇ।
ਉਹ ਚਮਕੀਲੇ ਦਾ ਸ਼ਾਗਿਰਦ ਜਿਸ ਨੇ ਕਰੋੜਪਤੀ ਬਣ ਕੇ ਵੀ ਬਹੁਤ ਵੱਡੀ ਦੁਨੀਆ ਦੇਖੀ ਤੇ ਜਿਸ ਨੇ ਬਾਅਦ ਦੇ ਵਿੱਚ ਜਦੋਂ ਉਸਦੇ ਕੋਲ ਰਿਹਾ ਕੱਖ ਨਹੀਂ ਤਾਂ ਮਜ਼ਦੂਰੀਆਂ ਦਿਹਾੜੀਆਂ ਕਰਕੇ ਵੀ ਦੇਖਿਆ। ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਸੰਘਰਸ਼ ਜਾਂ ਕਹਿ ਲਈਏ ਮਾੜੇ ਵਕਤ ਤੋਂ ਗੁਜ਼ਰ ਰਹੇ ਨੇ। Avtar Chamk ਦੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ, ਤਸਵੀਰਾਂ ਵਾਇਰਲ ਹੋ ਰਹੀਆਂ ਕਿ ਪੀਜੀਆਈ ਉਹਨਾਂ ਦਾ ਇਲਾਜ ਚੱਲਿਆ, ਬਹੁਤ ਤਰਸਯੋਗ ਹਾਲਾਤ ਬਣ ਗਏ।
ਕੌਣ ਗਰੀਬਾਂ ਦੇ ਨਾਲ ਰੱਖਦਾ ਸਾਂਝ ਪਿਆਰਾਂ ਦੀ?
ਸਰੋਤੇ ਤਰਸ ਗਏ ਸੀ ਕਿ ਕਦੋਂ ਤੁਹਾਨੂੰ ਇਕੱਠਿਆਂ ਨੂੰ ਦੇਖਣ ਦਾ ਮੌਕਾ ਮਿਲੇਗਾ, ਬੱਚਿਆਂ ਦੇ ਨਾਲ ਇਕੱਠੇ ਦੇਖਣ ਨੂੰ ਮਿਲਣਗੇ।
ਕੌਣ ਗਰੀਬਾਂ ਦੇ ਨਾਲ ਰੱਖਦਾ ਸਾਂਝ ਪਿਆਰਾਂ ਦੀ?
ਅਸੀਂ ਤਾਂ ਸੋਚਿਆ ਸੀ ਕਿ ਪਰਿਵਾਰ ਸ਼ਾਇਦ ਇਹ ਕਦੇ ਇਕੱਠਾ ਸਾਨੂੰ ਨਜ਼ਰ ਨਹੀਂ ਆਏਗਾ, ਤੁਸੀਂ ਅਲੱਗ ਪਾਸੇ, ਇਹ ਕਿਸੇ ਪਾਸੇ। ਆਪਣੇ ਤੇ ਜਦੋਂ ਇੰਨੇ ਇਲਜ਼ਾਮ ਲੱਗੇ ਹੋਣ, ਇੰਨੇ ਜ਼ਿਆਦਾ ਆਪਾਂ ਉਹਨਾਂ ਚੀਜ਼ਾਂ ਚੋਂ ਗੁਜ਼ਰੇ ਹੋਈਏ, ਜਦੋਂ ਸਵਾਲ ਸਾਡੇ ਤੇ ਵੀ ਚੁੱਕੇ ਗਏ ਹੋਣ, ਇੱਕ ਫੋਨ ਆਉਂਦਾ ਗੁਆਂਢੀਆਂ ਦਾ, ਪਤਾ ਲੱਗਦਾ ਕਿ ਹਾਲਾਤ ਬਹੁਤ ਨਾਜ਼ੁਕ ਆ, ਭੱਜ ਕੇ ਤੁਸੀਂ ਚਲੇ ਜਾਂਦੇ ਹੋ। ਇਹ ਪਿਆਰ ਜਿਹੜਾ ਅਜੇ ਤੱਕ ਵੀ ਉਹ ਜਿੰਦਾ ਵਾ, ਉਹ ਜਿਹੜਾ ਸਾਥ ਵਾ, ਉਹ ਸੱਤ ਜਨਮਾਂ ਦਾ ਕਹਿੰਦੇ ਆ, ਨਿਭਾ ਰਹੇ ਹੋ।
ਸਾਨੂੰ ਫੋਨ ਆਇਆ ਇੱਕ ਐਂ ਵੀ ਤਿੰਨ ਦਿਨ ਹੋ ਗਏ ਵੀ ਉੱਠੇ ਹੀ ਨਹੀਂ ਮੰਜੇ 'ਚੋਂ, ਬੋਲਦੇ ਵੀ ਨਹੀਂ, ਅੱਖਾਂ ਮੀਟੀਆਂ ਹੋਈਆਂ ਸੀ, ਸੁਣਦਾ ਵੀ ਨਹੀਂ ਸੀਗਾ।
ਹੂੰ
ਅਤੇ ਜਦੋਂ ਗੁਆਂਢੀਆਂ ਨੇ ਫੋਨ ਕੀਤਾ ਸੀ, ਫਿਰ ਮੈਂ ਇੱਧਰੋਂ ਗਈ, ਬੱਚੇ ਗਏ ਮੇਰੇ।
ਅੱਜ ਵੀ ਮੈਨੂੰ ਲੱਗਦਾ ਵੀਰ ਤੁਸੀਂ ਰੈਂਟ ਤੇ ਹੋ। ਇੱਕ ਸਮਾਂ ਸੀ ਕਰੋੜਪਤੀ, ਕਾਰਾਂ, ਘਰ ਦੇ ਵਿੱਚ ਇਹਨਾਂ ਦੇ ਇੰਟਰਵਿਊ 'ਚ ਹੀ ਅਸੀਂ ਸੁਣਿਆ ਹੋਇਆ ਕਿੰਨੇ ਡਰਾਈਵਰ ਸੀ, ਕਿੰਨੇ ਸਾਜੀ ਰੱਖੇ ਹੋਏ ਸੀ, ਉਹ ਚੜ੍ਹਾਈ ਜਿਹੜੀ ਸੀ ਪੂਰੀ ਦੁਨੀਆ ਜਾਣਦੀ ਆ, ਵਿਦੇਸ਼ਾਂ ਦੇ ਵਿੱਚ ਟੂਰ ਲੱਗਦੇ ਸੀ। ਅੱਜ ਇਸ ਹਾਲਾਤ ਦੇ ਵਿੱਚ ਕੋਈ ਪੁੱਛਣ ਵਾਲਾ ਨਹੀਂ ਰਿਹਾ, ਕੋਈ ਮਦਦ ਕਰਨ ਵਾਲਾ ਨਹੀਂ ਰਿਹਾ। ਜਿਹੜੀ ਉਹ ਕਰੋੜਾਂ ਦੀ ਪ੍ਰਾਪਰਟੀ ਸਭ ਕੁਝ ਵਿਕ ਚੁੱਕਾ।
ਖਤਮ ਹੋ ਗਿਆ ਸਾਰਾ ਕੁਛ, ਕਰਤਾ ਖਤਮ। ਬਹੁਤ ਕੁਛ ਖਰੀਦਿਆ ਸੀ, ਬਹੁਤ ਰੱਬ ਨੇ ਬਹੁਤ ਹੀ ਕੁਛ ਦੇਤਾ ਸੀਗਾ, ਇਹੋ ਜਿਹੀ ਕੋਈ
ਲੋਕ ਸੌ ਗਜ
ਹੂੰ
ਗੱਲ ਨਹੀਂ ਹੈਗੀ।
ਦਾ ਪਲਾਟ ਖਰੀਦਦੇ ਸੀ, ਮੈਂ ਜਿਹੜਾ ਪਲਾਟ ਦੇ ਸੀ ਕਿੰਨੇ ਦਾ ਜੀ ਇਹ? ਕਹਿੰਦੇ ਸਵਾ ਕਿੱਲੇ ਦਾ। ਮੈਂ ਕਰ ਦਿਓ।
ਅੱਜ ਆਪਣਾ ਘਰ ਵੀ ਨਹੀਂ ਰਿਹਾ।
ਨੱਚਦਿਆਂ ਹਟ ਗਈ, ਹੱਥ ਸ਼ਿੰਗਾਰੇ ਲਾ ਕੇ ਬਹਿਣੋਂ ਹਟ ਗਈ। ਚਰਖੀ ਤੇ ਰਿੰਝ ਨੱਚ ਡਹਿਣੋਂ ਹਟ ਗਈ, ਹੱਥ ਸ਼ਿੰਗਾਰੇ ਲਾ ਕੇ ਡਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜ ਵੀ ਨਾ ਕੰਮ ਤੋਂ ਫਿਰੇ ਐਵੇਂ ਲਾਉਂਦਾ ਨੀ ਜਾਏ ਵੱਡੀ ਦਾ, ਚੁੰਮ ਕੇ ਰੁਮਾਲ ਫੜਾਉਂਦਾ ਨੀ ਜਾਏ ਵੱਡੀ ਦਾ।
ਹਾਲਾਤ ਇਹਨਾਂ ਦੇ ਮਾੜੇ ਸੀ, ਬੋਲਿਆ ਨਹੀਂ ਜਾ ਰਿਹਾ ਸੀ, ਇਕੱਲਾ ਸਾਹ ਛਾਤੀ 'ਚ ਹੀ ਸੀਗਾ। ਹਾਂਜੀ, ਲੱਤਾਂ ਬਾਹਾਂ ਹਿਲਾ ਨਹੀਂ ਰਹੇ ਸੀਗੇ, ਵੀ ਐਂ ਗੁੰਮ ਸੁੰਮ ਹੀ ਪਏ ਸੀਗੇ ਜੋ ਚੱਕਿਆ ਉਹਨਾਂ ਨੂੰ।
ਹੂੰ
ਹਿੱਲ ਜੁਲ ਬਿਲਕੁਲ ਬੰਦ ਹੋ ਗਈ ਸੀ, ਅੱਖਾਂ ਬੰਦ ਸੀ, ਇੱਕ ਇੱਕ ਹਿਸਾਬ ਨਾਲ ਮਤਲਬ ਕੋਮਾ ਵਿੱਚ ਹੀ ਸੀਗੇ।
ਹੂੰ
ਇਹਨਾਂ ਦੇ ਬ੍ਰੇਨ ਦੇ ਵਿੱਚ ਇੱਧਰ ਇਸ ਸਾਈਡ ਲੈਫਟ ਸਾਈਡ 'ਤੇ ਸੱਟ ਸੀ, ਜੋ ਅੰਦਰੂਨੀ ਸੱਟ ਵੱਜੀ ਸੀ, ਉਹਦੇ ਕਰਕੇ ਲੈਫਟ ਸਾਈਡ 'ਤੇ ਜੋ ਬਲੱਡ ਸੀ ਉਹ ਕਲੋਟ ਬਣ ਗਿਆ ਉਹਨਾਂ ਦੇ, ਉਹਦੇ ਕਰਕੇ ਬੇਹੋਸ਼ੀ ਦੇ ਹਾਲਤ ਵਿੱਚ ਹੀ ਨੇ।
ਹੂੰ ਹੂੰ
ਉਹਨਾਂ ਨੇ ਦੋ ਦਿਨ ਰੱਖਣ ਤੋਂ ਬਾਅਦ ਸਾਨੂੰ ਜਵਾਬ ਦਿੱਤਾ, ਕਹਿੰਦੇ ਵੀ ਸਾਡੇ ਹੱਥ ਵਿੱਚ ਤਾਂ ਨਹੀਂ ਹੈ ਕੁਛ।
ਇਕੱਠ ਜਿਹੜਾ ਹੁੰਦਾ ਆਪਦਾ, ਉਹ ਇਕੱਠ ਹੀ ਹੁੰਦਾ ਗਾ। ਜੇ ਹੁਣ ਪਰਿਵਾਰ ਸੀਗਾ, ਚੱਲ ਫੋਨ ਕਰਤਾ, ਫਟਾਫਟ ਚੱਕ ਕੇ ਲੈ ਗਏ, ਅਤੇ ਇਕੱਲਾ ਬੰਦਾ ਇਕੱਲਾ ਹੀ ਹੁੰਦਾ ਗਾ।
ਹੂੰ ਬਿਲਕੁਲ।
ਅਤੇ ਨਾਲੇ ਜੇ ਆਪਾਂ ਕਹੀਏ ਵੀ ਕੋਈ ਹੋਰ ਆਪਾਂ ਨੂੰ ਪਿਆਰ ਕਰਦਾ ਜਾਂ ਚੱਕ ਲੂਗਾ ਜਾਂ ਦੁੱਖ ਸੁੱਖ ਦੇ ਵਿੱਚ, ਨਹੀਂ, ਇਹ ਨਹੀਂ ਹੋ ਸਕਦਾ।
ਹੂੰ
ਆਪਣਾ ਖੂਨ ਕੰਮ ਆਉਂਦਾ ਜੀ। ਬਹੁਤ ਮੁਸ਼ਕਿਲ ਨਾਲ ਲੰਘਾਏ ਜੀ, ਬੱਚਿਆਂ ਨੂੰ ਪੜ੍ਹਾਇਆ, ਬਹੁਤ ਔਖਾ ਬਹੁਤ ਸਮਾਂ ਸੀਗਾ। ਕਿਸੇ ਟਾਈਮ ਲਾਈਟ ਦਾ ਵੀ ਸਾਨੂੰ ਮੁਸ਼ਕਿਲ ਹੋ ਜਾਂਦੀ ਸੀ, ਕੁੰਡੀਆਂ ਲਾ ਲਾ ਕੇ ਗੁਜ਼ਾਰਾ ਕੀਤਾ। ਮੇਰੇ 'ਤੇ ਕੇਸ ਵੀ ਹੋਏ ਨੇ ਦੋ। ਮੀਟਰ ਲਵਾਉਣ ਵਾਸਤੇ ਪੈਸੇ ਵੀ ਨਾ ਹੁੰਦੇ, ਮੈਂ ਪੜ੍ਹਾਈਆਂ ਕਰਾਵਾਂ, ਕੀ ਕੀ ਕਰਾਂ ਬੱਚਿਆਂ ਨੂੰ।
ਹੂੰ
ਬਹੁਤ ਔਖਾ ਹੋ ਗਿਆ ਸੀ, ਪਾਲਣੇ ਬਹੁਤ ਔਖੇ ਹੋ ਗਏ ਸੀ ਬੱਚੇ। ਇਹ ਸਰੋਤਿਆਂ ਕਰਕੇ ਮੈਂ ਵਾਰ-ਵਾਰ ਅਵਤਾਰ ਨਾਲ ਜੁੜੀ ਜਾਂਦੀ ਸੀਗੀ। ਜਦੋਂ ਕੋਈ ਭੈਣ ਭਾਈ ਕਹਿ ਦਿੰਦਾ ਸੀ ਵੀ ਚੱਲ ਗਾ ਲਾ, ਮੈਂ ਕਹਿ ਦਿੰਦੀ ਠੀਕ ਆ। ਵੀ ਸ਼ੁਰੂ ਤੋਂ ਸਰੋਤੇ ਸਾਨੂੰ ਦੋਨਾਂ ਨੂੰ ਚਾਹੁੰਦੇ ਆ ਨਾ, ਸਾਨੂੰ ਦੋਨਾਂ ਨੂੰ ਪਿਆਰ ਕਰਦੇ ਨੇ।
ਹੂੰ
ਸਾਡੀ ਕੱਖਾਂ ਦੀ ਕੁੱਲੀ ਤੇਰੇ ਹੱਥ ਵੱਡਿਆਂ ਘਰਾਂ ਨਾਲ ਜੁੜ ਗਏ, ਤਾਰ ਫਿਰ ਗਈ ਸੀਨੇ ਵੇ, ਤੈਂ ਗੱਲ ਹੱਸਦਿਆਂ ਹੱਸਦਿਆਂ ਕਹੀ। ਸੋਹਣਿਆ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ, ਹਾਏ ਵਿਆਹ ਕਰਵਾ ਕੇ ਵੇ ਸਾਨੂੰ ਮਿਲਦਾ ਗਿਲਦਾ ਰਹੀਂ।
ਅੱਜ ਵੀ ਅਖਾੜੇ ਲਾਉਂਦੇ ਹੋ?
ਹਾਂਜੀ ਹਾਂਜੀ, ਲਾਉਂਦੀ ਹਾਂ ਮੈਂ ਤਾਂ। ਵੀ ਕੋਈ ਆ ਜਾਂਦਾ ਸਿੰਗਰ, ਕਹਿ ਦਿੰਦਾ ਵੀ ਪ੍ਰੋਗਰਾਮ ਲਾਉਣਾ, ਫਿਰ ਬੱਚਿਆਂ ਵਾਸਤੇ ਮੈਂ ਤਾਂ ਖਵਾਉਣਾ ਹੀ ਆ ਬੱਚਿਆਂ ਨੂੰ, ਉਹ ਲਾ ਦਿੰਦੀ ਹਾਂ ਮੈਂ ਪ੍ਰੋਗਰਾਮ।
ਹੂੰ ਹੂੰ ਜੇ ਜੇ ਸਾਰਾ ਕੁਝ ਹੁੰਦਾ ਫਿਰ ਲੋੜ ਲੱਗਦੀ ਕਿ?
ਨਹੀਂ ਨਹੀਂ, ਫਿਰ ਮੈਂ ਕਿਉਂ ਹੈ ਨਾ, ਫਿਰ ਜਦੋਂ ਸਾਰਾ ਕੁਛ ਸੀਗਾ।
ਹੂੰ ਹੂੰ ਅੱਸੀ ਦੇ ਦਹਾਕਿਆਂ ਦੀ ਉਹ ਆਵਾਜ਼ ਜਿਸ ਨੇ ਸਾਰੀ ਦੁਨੀਆ ਨੂੰ ਆਪਣਾ ਦੀਵਾਨਾ ਬਣਾ ਦਿੱਤਾ, ਉਹ ਆਵਾਜ਼ ਜਿਸ ਨੂੰ ਅੱਜ ਵੀ ਲੋਕ ਯਾਦ ਕਰਦੇ ਨੇ, ਉਹ ਚਮਕੀਲੇ ਦਾ ਸ਼ਾਗਿਰਦ ਜਿਸ ਨੇ ਕਰੋੜਪਤੀ ਬਣ ਕੇ ਵੀ ਬਹੁਤ ਵੱਡੀ ਦੁਨੀਆ ਦੇਖੀ ਤੇ ਜਿਸ ਨੇ ਬਾਅਦ ਦੇ ਵਿੱਚ ਜਦੋਂ ਉਸਦੇ ਕੋਲ ਰਿਹਾ ਕੱਖ ਨਹੀਂ ਤਾਂ ਮਜ਼ਦੂਰੀਆਂ ਦਿਹਾੜੀਆਂ ਕਰਕੇ ਵੀ ਦੇਖਿਆ, ਉਹ Avtar Chamk ਦੀ ਗੱਲ ਕਰ ਰਹੇ ਹਾਂ ਜਿਸ ਦੀ ਕਿਸਮਤ ਇਸ ਤਰੀਕੇ ਨਾਲ ਚਮਕੀ ਕਿ ਅੱਜ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਸੰਘਰਸ਼ ਜਾਂ ਕਹਿ ਲਈਏ ਮਾੜੇ ਵਕਤ ਤੋਂ ਗੁਜ਼ਰ ਰਹੇ ਨੇ। Avtar Chamk ਜੀ, ਜਿਨ੍ਹਾਂ ਦੇ ਅੱਜ ਅਸੀਂ ਘਰ ਮੌਜੂਦ ਹਾਂ, ਜਿਸ ਪਰਿਵਾਰ ਨੂੰ ਦੇਖਣ ਦੇ ਲਈ ਸਰੋਤੇ ਤਰਸ ਗਏ ਸੀ ਕਿ ਕਦੋਂ ਇਹਨਾਂ ਦਾ ਪਰਿਵਾਰ ਇਕੱਠਾ ਸਾਨੂੰ ਨਜ਼ਰ ਆਏਗਾ, ਤਾਂ ਅੱਜ Avtar Chamk ਜੀ, ਉਹਨਾਂ ਦੇ ਪਤਨੀ ਅਮਨਜੋਤ ਕੌਰ ਜੀ ਤੇ ਉਹਨਾਂ ਦਾ ਪਰਿਵਾਰ, ਉਹਨਾਂ ਦੀ ਬੇਟੀ, ਉਹਨਾਂ ਦੀ ਨੂੰਹ, ਉਹਨਾਂ ਦਾ ਬੇਟਾ ਅੱਜ ਇਸ ਇੱਕ ਫਰੇਮ ਦੇ ਵਿੱਚ ਤੁਹਾਨੂੰ ਨਜ਼ਰ ਆਣਗੇ। Avtar Chamk ਦੀਆਂ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋ ਰਹੀਆਂ, ਤਸਵੀਰਾਂ ਵਾਇਰਲ ਹੋ ਰਹੀਆਂ ਕਿ ਪੀਜੀਆਈ ਉਹਨਾਂ ਦਾ ਇਲਾਜ ਚੱਲਿਆ, ਬਹੁਤ ਤਰਸਯੋਗ ਹਾਲਾਤ ਬਣ ਗਏ। ਸੋ ਇਸੇ ਬਾਬਤ ਗੱਲ ਕਰਨੀ ਆ ਅਮਨਜੋਤ ਕੌਰ ਜੀ, ਕਿਸ ਤਰੀਕੇ ਦੇ ਨਾਲ ਇਹ ਸੰਘਰਸ਼ ਜਿਹੜਾ ਅੱਜ ਤੁਹਾਡੇ ਨਾਲ ਦੇਖ ਰਹੇ ਹਾਂ, ਮਤਲਬ ਸਰੋਤੇ ਤਰਸ ਗਏ ਸੀ ਕਿ ਕਦੋਂ ਤੁਹਾਨੂੰ ਇਕੱਠਿਆਂ ਨੂੰ ਦੇਖਣ ਦਾ ਮੌਕਾ ਮਿਲੇਗਾ, ਬੱਚਿਆਂ ਦੇ ਨਾਲ ਇਕੱਠੇ ਦੇਖਣ ਨੂੰ ਮਿਲਣਗੇ। ਪਰ ਕਹਿ ਸਕਦੇ ਹਾਂ ਰੱਬ ਦੇ ਰੰਗ ਜਿਹੜੇ ਬੜੇ ਨਿਆਰੇ ਹੁੰਦੇ ਆ, ਕਦੋਂ ਕੋਈ ਰਾਜਾ ਤੇ ਕਦੋਂ ਕੋਈ ਰੰਕ ਬਣ ਜੇ ਕਹਿ ਨਹੀਂ ਸਕਦੇ। ਪਰ ਅੱਜ ਇਹ ਤੁਹਾਡੇ ਨਾਲ ਬੈਠੇ ਨੇ, ਕੀ ਆ ਇਹਨਾਂ ਦੇ ਹਾਲਾਤ, ਠੀਕ ਨੇ ਹੁਣ?
ਹਾਂਜੀ, ਬਹੁਤ ਹਾਲਾਤ ਤਾਂ ਮਾੜੇ ਸੀਗੇ।
ਹੂੰ।
ਸਾਨੂੰ ਫੋਨ ਆਇਆ ਇੱਕ ਐਂ ਵੀ ਤਿੰਨ ਦਿਨ ਹੋ ਗਏ ਵੀ ਉੱਠੇ ਹੀ ਨਹੀਂ ਮੰਜੇ 'ਚੋਂ, ਬੋਲਦੇ ਵੀ ਨਹੀਂ, ਅੱਖਾਂ ਮੀਟੀਆਂ ਹੋਈਆਂ ਸੀ, ਸੁਣਦਾ ਵੀ ਨਹੀਂ ਸੀਗਾ।
ਹੂੰ।
ਅਤੇ ਜਦੋਂ ਗੁਆਂਢੀਆਂ ਨੇ ਫੋਨ ਕੀਤਾ ਸੀ, ਫਿਰ ਮੈਂ ਇੱਧਰੋਂ ਗਈ, ਬੱਚੇ ਗਏ ਮੇਰੇ ਅਤੇ ਰਿਸ਼ਤੇਦਾਰ ਆ ਗਏ ਸੀਗੇ।
ਹੂੰ।
ਮੇਰੀ ਮਾਸੀ ਦੀ ਕੁੜੀ ਮੇਰੇ ਦਿਓਰ ਨੂੰ ਵਿਆਹੀ ਹੋਈ ਹੈਗੀ।
ਹੂੰ।
ਦਿਓਰ ਆ ਗਿਆ, ਮੇਰੀ ਮਾਸੀ ਦੀ ਕੁੜੀ ਆ ਗਈ, ਜੇਠ ਦਾ ਬੇਟਾ ਆ ਗਿਆ ਸੀਗਾ, ਬੇਟਾ ਅਤੇ ਨੂੰਹ ਰਾਣੀ ਅਸੀਂ ਸਾਰੇ ਚਲੇ ਗਏ।
ਹੂੰ।
ਫਿਰ ਉੱਥੋਂ ਅਸੀਂ ਦੇਖੇ ਹਾਲਾਤ ਇਹਨਾਂ ਦੇ, ਜਦੋਂ ਪਛਾਣਦੇ ਨਹੀਂ ਸੀਗੇ। ਉੱਥੋਂ ਫਿਰ ਅਸੀਂ ਏਮਜ਼ 'ਚ ਦਾਖਲ ਕਰਾਤੇ।
ਹੂੰ।
ਦੋ ਦਿਨ ਉਹਨਾਂ ਨੇ ਰੱਖਿਆ, ਇੱਕ ਰਾਤ ਦੋ ਦਿਨ। ਫਿਰ ਪੀ ਜੀ ਆਈ ਦੇ ਵਿੱਚ ਰੈਫਰ ਕਰਤਾ ਸੀਗਾ। ਪੀ ਜੀ ਆਈ 'ਚ ਦਾਖਲ ਹੋ ਕੇ ਅਤੇ ਦੂਜੇ ਦਿਨ ਆਪਰੇਸ਼ਨ ਹੋਇਆ, ਠੀਕ ਹੋ ਗਏ, ਅੱਗੇ ਨਾਲੋਂ ਤਾਂ ਬਹੁਤ ਫਰਕ ਹੈਗਾ।
ਜਿੱਦਾਂ ਹੁਣ ਆਪਾਂ ਗੱਲਾਂ ਬਾਤਾਂ ਕੀਤੀਆਂ, ਬਹੁਤ ਚੀਜ਼ਾਂ ਭੁੱਲ ਰਹੇ ਆ ਅਸੀਂ, ਗਾਣੇ ਜਾਂ ਗੀਤ ਗਵਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਗਾਏ ਗਏ, ਬਹੁਤ ਚੀਜ਼ਾਂ ਭੁੱਲ ਰਹੇ ਆ, ਹਾਲਾਤ ਹੱਲੇ ਵੀ ਠੀਕ ਨਹੀਂ ਲੱਗ ਰਹੇ। ਇੱਕ ਉਮਰ ਕਹਿ ਸਕਦੇ ਹਾਂ, ਇੱਕ ਸੱਟ ਜਿਹੜੀ ਬਹੁਤ ਬੁਰੀ ਲੱਗੀ ਹੈ, ਸਿਰ 'ਤੇ ਜਿਹੜਾ ਇਲਾਜ ਚੱਲਿਆ ਇਹਨਾਂ ਦਾ। ਸੋ ਅਸੀਂ ਤਾਂ ਸੋਚਿਆ ਸੀ ਕਿ ਪਰਿਵਾਰ ਸ਼ਾਇਦ ਇਹ ਕਦੇ ਇਕੱਠਾ ਸਾਨੂੰ ਨਜ਼ਰ ਨਹੀਂ ਆਏਗਾ, ਤੁਸੀਂ ਅਲੱਗ ਪਾਸੇ, ਇਹ ਕਿਸੇ ਪਾਸੇ, ਪਰ ਤੁਹਾਨੂੰ ਹੀ ਫੋਨ ਆਇਆ, ਤੁਹਾਨੂੰ ਹੀ ਇਹ ਦੱਸਿਆ ਗਿਆ ਕਿ ਇਹਨਾਂ ਨੂੰ ਆ ਕੇ ਜਾਂ ਦੇਖੋ ਜਾਂ ਇਹਨਾਂ ਦੇ ਹਾਲਾਤ ਕੀ ਬਣ ਗਏ। ਜਦੋਂ ਤੁਸੀਂ ਉੱਥੇ ਪਹੁੰਚੇ ਤਾਂ ਅਸਲ 'ਚ ਕੀ ਹਾਲਾਤ ਸੀ ਇਹਨਾਂ ਦੇ?
ਹਾਲਾਤ ਇਹਨਾਂ ਦੇ ਮਾੜੇ ਸੀ, ਬੋਲਿਆ ਨਹੀਂ ਜਾ ਰਿਹਾ ਸੀ, ਇਕੱਲਾ ਸਾਹ ਛਾਤੀ 'ਚ ਹੀ ਸੀ।
ਓਹੋ।
ਹਾਂਜੀ, ਲੱਤਾਂ ਬਾਹਾਂ ਹਿਲਾ ਨਹੀਂ ਰਹੇ ਸੀਗੇ, ਵੀ ਐਂ ਗੁੰਮ ਸੁੰਮ ਹੀ ਪਏ ਸੀਗੇ ਜੋ ਚੱਕਿਆ ਉਹਨਾਂ ਨੂੰ।
ਹੂੰ। ਫੋਨ ਕਿਹਦਾ ਆਇਆ ਸੀ ਤੁਹਾਨੂੰ?
ਫੋਨ ਗੁਆਂਢੀਆਂ ਨੇ ਕਰਿਆ ਸੀ, ਜਿਹੜੇ ਪਤਾ ਸਤਾ ਲਈ ਜਾਂਦੇ ਸੀ ਵੀ ਕੀ ਹੋਇਆ ਕੀ ਹੋਇਆ।
ਜਿੱਥੇ ਇਹ ਰਹਿੰਦੇ ਸੀ ਉੱਥੇ ਕੋਈ ਵੀ ਨਹੀਂ ਸੀ?
ਨਹੀਂ, ਉਹ ਮਾਤਾ ਤਾਂ ਰਹਿੰਦੀ ਸੀ ਉਹਨਾਂ ਦੀ।
ਅੱਛਾ।
ਇਹਦੀ ਅਵਤਾਰ ਦੀ ਮਾਤਾ ਬਣਾਈ ਹੋਈ ਇਹਨਾਂ ਨੇ।
ਹੂੰ।
ਉਹ ਉੱਥੇ
ਉਹ ਆਪ ਵੀ ਬਜ਼ੁਰਗ ਆ ਨਾ, ਉਹ ਖੁਦ ਸਾਂਭ ਸੰਭਾਲ ਨਹੀਂ ਕਰ ਸਕਦੇ, ਤਾਂ ਆਂਢੀ ਗੁਆਂਢੀਆਂ ਨੇ ਕੁਛ ਮਤਲਬ ਇਹਨਾਂ ਦੇ ਲੈ ਕੇ ਗਏ ਡਾਕਟਰ ਦੇ ਕੋਲ, ਪਰ ਉਹਨਾਂ ਨੂੰ ਕੁਛ ਸਮਝ ਨਹੀਂ ਆਈ ਕਿਉਂਕਿ ਇਹਨਾਂ ਦੀ ਹਿੱਲ ਜੁਲ ਬਿਲਕੁਲ ਬੰਦ ਹੋ ਗਈ ਸੀ, ਅੱਖਾਂ ਬੰਦ ਸੀ, ਇੱਕ ਇੱਕ ਹਿਸਾਬ ਨਾਲ ਮਤਲਬ ਕੋਮਾ ਵਿੱਚ ਹੀ ਸੀਗੇ।
ਹੂੰ।
ਤਾਂ ਫਿਰ ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਇਸ ਤਰ੍ਹਾਂ ਗੱਲ ਹੋ ਗਈ ਹੈ ਅਤੇ ਹਾਂ, ਡਾਕਟਰ ਕੋਲ ਲੈ ਕੇ ਗਏ ਸੀਗੇ।
ਸਰਕਾਰੀ 'ਚ ਲੈ ਕੇ ਗਏ ਸੀ।
ਫਿਰ ਉਹਨੇ ਸਕੈਨ ਕਰਵਾਈ ਜਦੋਂ, ਤਾਂ ਸਕੈਨ ਦੇ ਵਿੱਚ ਆਇਆ ਕਿ ਇਹਨਾਂ ਦੇ ਬ੍ਰੇਨ ਦੇ ਵਿੱਚ ਇੱਧਰ ਇਸ ਸਾਈਡ ਲੈਫਟ ਸਾਈਡ 'ਤੇ ਸੱਟ ਸੀ, ਜੋ ਅੰਦਰੂਨੀ ਸੱਟ ਵੱਜੀ ਸੀ, ਉਹਦੇ ਕਰਕੇ ਲੈਫਟ ਸਾਈਡ 'ਤੇ ਜੋ ਬਲੱਡ ਸੀ ਉਹ ਕਲੋਟ ਬਣ ਗਿਆ ਉਹਨਾਂ ਦੇ, ਉਹਦੇ ਕਰਕੇ ਬੇਹੋਸ਼ੀ ਦੇ ਹਾਲਤ ਵਿੱਚ ਹੀ ਨੇ। ਅਤੇ ਫਿਰ ਅਸੀਂ ਜਦੋਂ ਜਾ ਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਏਮਸ 'ਚ ਲੈ ਕੇ ਗਏ, ਉਹਨਾਂ ਨੇ ਦੋ ਦਿਨ ਰੱਖਣ ਤੋਂ ਬਾਅਦ ਸਾਨੂੰ ਜਵਾਬ ਦਿੱਤਾ, ਕਹਿੰਦੇ ਵੀ ਸਾਡੇ ਹੱਥ ਵਿੱਚ ਤਾਂ ਨਹੀਂ ਹੈ ਕੁਛ, ਜੇ ਤਾਂ ਤੁਸੀਂ ਜਾਂ ਤਾਂ ਪੀ ਜੀ ਆਈ ਚੰਡੀਗੜ੍ਹ ਲੈ ਜਾਓ ਅਗਰ ਆਪਰੇਟ ਕਰਵਾਉਣਾ, ਨਹੀਂ ਤਾਂ ਖਤਰੇ ਵਾਲਾ ਕੰਮ ਹੀ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਜੀ, ਹੂੰ
ਫਿਰ ਅਸੀਂ ਪੀ ਜੀ ਆਈ ਚੰਡੀਗੜ੍ਹ ਲੈ ਕੇ ਗਏ। ਪਤਾ ਨਹੀਂ ਤਾਂ ਪਰਮਾਤਮਾ ਸਾਡੇ ਨਾਲ ਸੀ, ਪਤਾ ਨਹੀਂ ਲੋਕਾਂ ਦੀਆਂ ਦੁਆਵਾਂ, ਇਹਨਾਂ ਦੇ ਸਰੋਤੇ ਉਹਨਾਂ ਦੀਆਂ ਦੁਆਵਾਂ ਸੀ।
ਹੂੰ ਹੂੰ
ਸਾਨੂੰ ਪੰਜ ਮਿੰਟ ਦੇ ਅੰਦਰ ਹੀ ਉਹਨਾਂ ਨੇ, ਡਾਕਟਰਾਂ ਨੇ ਇਹਨਾਂ ਨੂੰ ਬਾਹਰ ਐਮਰਜੈਂਸੀ ਵੈਨ ਜਦੋਂ ਖੜ੍ਹੀ ਹੁੰਦੀ ਆ, ਨਾਲ ਦੀ ਨਾਲ ਡਾਕਟਰ ਆ ਗਏ ਅਤੇ ਇਹਨਾਂ ਨੂੰ ਚੈੱਕ ਕੀਤਾ।
ਹੂੰ
ਜਦੋਂ ਉਹ ਕਹਿੰਦੇ ਵੀ ਅੰਦਰ ਐਡਮਿਟ ਕਰ ਲਓ ਇਹਨਾਂ ਨੂੰ, ਓਪਰੇਟ ਹੋਊਗਾ।
ਠੀਕ ਹੈ।
ਰਿਪੋਰਟਾਂ ਦਿਖਾਈਆਂ ਉਹਨਾਂ ਨੂੰ ਅਤੇ ਰਸਤੇ ਦੇ ਵਿੱਚ ਜਾਂਦੇ ਜਦੋਂ ਐਂਬੂਲੈਂਸ ਵਾਲੇ ਨੇ ਮੈਨੂੰ ਕਾਫੀ ਡੀਮੋਟੀਵੇਟ ਕੀਤਾ।
ਠੀਕ ਹੈ।
ਮੈਨੂੰ ਕਹਿੰਦੇ ਤੁਹਾਡਾ ਉੱਥੇ ਰਹਿਣ ਦਾ ਕੋਈ ਇੰਤਜ਼ਾਮ ਹੈ, ਕਿਉਂਕਿ ਉੱਥੇ ਦਾ ਪੇਸ਼ੈਂਟ ਹਫ਼ਤਾ ਹਫ਼ਤਾ ਨਹੀਂ ਦਾਖਲ ਕਰਦੇ।
ਹੂੰ ਹੂੰ
ਮੈਂ ਕਿਹਾ ਯਾਰ ਭਰਾਵਾ, ਤੂੰ ਇੱਕ ਵਾਰ ਸਾਨੂੰ ਪਹੁੰਚਾ ਦੇ ਉੱਥੇ, ਉੱਥੇ ਜੋ ਹੋਊਗਾ ਉਹ ਦੇਖੀ ਜਾਊਗੀ, ਅਸੀਂ ਇੱਕ ਵਾਰ ਆਪਦੀ ਵਾਹ ਲਾਵਾਂਗੇ, ਮੇਰੇ ਮੈਂ ਜਿੰਨੀ ਕੁ ਵਾਹ ਲਾ ਸਕਦਾ ਆਪਣੇ ਫਾਦਰ ਸਾਹਿਬ ਨੂੰ ਬਚਾਉਣ ਲਈ ਮੈਂ ਲਾਊਂਗਾ, ਤੂੰ ਸਾਨੂੰ ਪੀ ਜੀ ਆਈ ਲੈ ਜਾ।
ਹੂੰ ਹੂੰ
ਅਤੇ ਬਸ ਕਿਸਮਤ ਚੰਗੀ ਸੀ, ਸਾਰਿਆਂ ਦੀ ਅਰਦਾਸ ਸੀ ਕਿ ਸਾਨੂੰ ਜਾਣ ਸਾਰ ਐਡਮਿਟ ਕਰ ਲਿਆ ਉਹਨਾਂ ਨੇ ਅਤੇ ਅਗਲੇ ਦਿਨ ਜਾ ਕੇ ਇਹਨਾਂ ਦਾ ਓਪਰੇਟ ਹੋਇਆ, ਬ੍ਰੇਨ ਦੀ ਸਰਜਰੀ ਹੋਈ, ਇਹਨਾਂ ਦਾ ਕਲੌਟ ਕੱਢੇ ਗਏ।
ਹੂੰ ਠੀਕ ਹੈ।
ਹਾਂ, ਫਿਰ ਇਹਨਾਂ ਨੂੰ ਦੂਸਰੇ ਤੀਸਰੇ ਦਿਨ ਜਾ ਕੇ ਹੋਸ਼ ਆਇਆ।
ਹੂੰ ਹੂੰ
ਫਿਰ ਇਹਨਾਂ ਨੇ ਅੱਖ ਖੋਲ੍ਹੀ ਅਤੇ ਦੋ ਚਾਰ ਘੰਟੇ ਬਾਅਦ ਪਛਾਣਨ ਲੱਗ ਗਏ ਸੀਗੇ, ਮੈਨੂੰ ਪਛਾਣ ਲਿਆ।
ਹੂੰ ਅ, ਠੀਕ ਹੋ ਅਵਤਾਰ ਜੀ, ਤੁਸੀਂ ਠੀਕ ਹੋ?
ਹੂੰ।
ਹਾਂ ਜੀ, ਠੀਕ ਹੈ।
ਹੁਣ ਠੀਕ।
ਬੱਚਿਆਂ ਨੇ, ਪਤਨੀ ਨੇ ਸਾਂਭਿਆ ਤੁਹਾਨੂੰ?
ਬਿਲਕੁਲ ਜੀ।
ਬੱਚੇ ਤੁਹਾਨੂੰ ਹਸਪਤਾਲ ਲੈ ਕੇ ਗਏ?
ਹਾਂ ਜੀ।
ਕਹਿੰਦੇ ਸਾਹ ਵੀ ਨਹੀਂ ਆ ਰਹੇ ਸੀ ਚੰਗੀ ਤਰ੍ਹਾਂ ਜਦੋਂ ਤੁਹਾਨੂੰ ਉੱਥੋਂ ਕੱਢਿਆ, ਉੱਥੋਂ ਲੈ ਕੇ ਗਏ। ਮੰਨਦੇ ਹੋ ਕਿ ਅਖੀਰ ਦੇ ਵਿੱਚ ਇਹ ਪਰਿਵਾਰ ਹੀ ਤੁਹਾਡੇ ਕੰਮ ਆਇਆ?
ਹਾਂ ਜੀ, ਦੋ ਚਾਰ ਦੋ ਢਾਈ ਮਹੀਨੇ ਤਿੰਨ ਮਹੀਨੇ ਮੈਂ ਸਮਝੋ ਇਸ ਸੁਰਤ 'ਚ ਆ ਨਹੀਂ ਸਕਿਆ ਮੈਂ।
ਹੂੰ
ਹਾਂਜੀ।
ਹੱਲੇ ਵੀ ਗੱਲ ਕਰਦੇ ਕਰਦੇ ਸਰੀਰ 'ਚ ਵੀ ਦਰਦ ਹੋ ਰਿਹਾ ਵਾ, ਬੋਲ ਨਹੀਂ ਹੋ ਰਿਹਾ। ਕਿੰਨੇ ਚਿਰ ਤੋਂ ਇਸ ਤਰੀਕੇ ਦੇ ਨਾਲ ਹੀ ਤੁਸੀਂ ਜੂਝ ਰਹੇ ਹੋ?
ਮੈਂ ਜੂਝ ਐ ਸੀ, ਵਿੱਚ ਸੁਪਨੇ ਵੀ ਚੱਲ ਪੈਂਦੇ ਨਾ।
ਹੂੰ ਮੈਨੂੰ
ਕੱਲ੍ਹ ਮੈਂ ਇੱਥੇ
ਹੂੰ ਮੈਨੂੰ ਮੈਨੂੰ ਲੱਗਦਾ ਥੋੜਾ ਚੰਗੀ ਤਰ੍ਹਾਂ ਸੁਰਤ ਵਿੱਚ ਵੀ ਨਹੀਂ ਆ।
ਇੱਥੇ
ਇੱਕ ਵਾਰੀ ਤਾਂ ਉਹ ਲਗਾਏ ਸੀ ਸਰਕਾਰੀ 'ਚ, ਉੱਥੋਂ ਦੇ ਆਪਣੇ ਸਿੰਗਰ ਸੀਗੇ ਆਪਣੇ, ਕੁੜੀ ਸੀ ਸਤਵੀਰ ਸੱਤੀ ਹੈ ਉਹਦਾ ਨਾਂ, ਉਹ ਵੀ ਸੀਗੀ ਅਤੇ ਬੂਟਾ ਉੱਥੇ ਗੁਆਂਢੀ ਇਹਨਾਂ ਦਾ ਅਵਤਾਰ ਕਾ।
ਅੱਛਾ। ਹੂੰ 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 ਹੂੰ
ਉਦੋਂ ਬਾਅਦ ਤਿੰਨ ਦਿਨ ਇਹ ਫਿਰ ਪੈ ਰਹੇ ਹੈਗੇ।
ਠੀਕ ਹੈ।
ਫਿਰ ਉਹਨਾਂ ਨੇ ਮੈਨੂੰ ਫੋਨ ਕੀਤਾ ਜਦੋਂ ਅਸੀਂ ਪਹੁੰਚੇ ਸਾਰੇ, ਚੱਕ ਲਏ, ਫਿਰ ਨਾਲ ਦੀ ਨਾਲ ਲੈ ਗਏ ਸੀ ਅਸੀਂ।
ਹੂੰ ਅ, ਗੱਲ ਇਹ ਹੈ ਕਿ ਆਪਣੇ ਤੇ ਜਦੋਂ ਇੰਨੇ ਇਲਜ਼ਾਮ ਲੱਗੇ ਹੋਣ, ਇੰਨੇ ਜ਼ਿਆਦਾ ਆਪਾਂ ਉਹਨਾਂ ਚੀਜ਼ਾਂ ਚੋਂ ਗੁਜ਼ਰੇ ਹੋਈਏ, ਜਦੋਂ ਸਵਾਲ ਸਾਡੇ ਤੇ ਵੀ ਚੁੱਕੇ ਗਏ ਹੋਣ, ਇੱਕ ਫੋਨ ਆਉਂਦਾ ਗੁਆਂਢੀਆਂ ਦਾ, ਪਤਾ ਲੱਗਦਾ ਕਿ ਹਾਲਾਤ ਬਹੁਤ ਨਾਜ਼ੁਕ ਆ, ਭੱਜ ਕੇ ਤੁਸੀਂ ਚਲੇ ਜਾਂਦੇ ਹੋ। ਇਹ ਪਿਆਰ ਜਿਹੜਾ ਅਜੇ ਤੱਕ ਵੀ ਉਹ ਜਿੰਦਾ ਵਾ, ਉਹ ਜਿਹੜਾ ਸਾਥ ਵਾ, ਉਹ ਸੱਤ ਜਨਮਾਂ ਦਾ ਕਹਿੰਦੇ ਆ, ਨਿਭਾ ਰਹੇ ਹੋ। ਅੱਜ ਵੀ ਮੈਨੂੰ ਲੱਗਦਾ ਵੀਰ ਤੁਸੀਂ ਰੈਂਟ ਤੇ ਹੋ। ਇੱਕ ਸਮਾਂ ਸੀ ਕਰੋੜਪਤੀ, ਕਾਰਾਂ, ਘਰ ਦੇ ਵਿੱਚ ਇਹਨਾਂ ਦੇ ਇੰਟਰਵਿਊ 'ਚ ਹੀ ਅਸੀਂ ਸੁਣਿਆ ਹੋਇਆ ਕਿੰਨੇ ਡਰਾਈਵਰ ਸੀ, ਕਿੰਨੇ ਸਾਜੀ ਰੱਖੇ ਹੋਏ ਸੀ। ਉਹ ਅ, ਚੜ੍ਹਾਈ ਜਿਹੜੀ ਸੀ ਪੂਰੀ ਦੁਨੀਆ ਜਾਣਦੀ ਆ, ਵਿਦੇਸ਼ਾਂ ਦੇ ਵਿੱਚ ਟੂਰ ਲੱਗਦੇ ਸੀ। ਅੱਜ ਇਸ ਹਾਲਾਤ ਦੇ ਵਿੱਚ ਕੋਈ ਪੁੱਛਣ ਵਾਲਾ ਨਹੀਂ ਰਿਹਾ, ਕੋਈ ਮਦਦ ਕਰਨ ਵਾਲਾ ਨਹੀਂ ਰਿਹਾ।
ਮੈਂ ਸਰੋਤੇ ਥੋੜ੍ਹੀ ਬਹੁਤੀ ਘਰ ਆਉਂਦੇ ਆ ਮਦਦ, ਦਵਾਈ ਦੂਈ ਨੂੰ। ਇੰਨਾ ਨਹੀਂ ਹੈਗਾ ਵੀ ਅਸੀਂ ਘਰ ਬਣਾ ਰਹੇ।
ਹੂੰ ਜਿਹੜੀ ਉਹ ਕਰੋੜਾਂ ਦੀ ਪ੍ਰਾਪਰਟੀ ਸਭ ਕੁਝ ਵਿਕ ਚੁੱਕਾ,
ਖਤਮ ਹੋ ਗਿਆ, ਸਾਰਾ ਕੁਝ ਕਰਤਾ ਖਤਮ। ਹੁਣ ਇੱਥੇ ਕੀ ਕਹੀਏ।
ਹਮੇਸ਼ਾ ਸਵਾਲ ਉੱਠਦਾ ਕਿ ਉਹ ਸਾਂਭਿਆ ਨਹੀਂ ਗਿਆ ਪੈਸਾ, ਸਾਂਭਣਾ ਆਇਆ ਨਹੀਂ, ਜਾਂ ਉਹ ਕਮਾਈ ਜਿਹੜੀ ਸ਼ਾਇਦ ਅੱਜ ਇਹਨਾਂ ਦੇ ਉੱਪਰ ਲੱਗਦੀ, ਚਲੋ ਬੱਚੇ ਮਿਹਨਤ ਕਰਦੇ ਆ, ਉਹਨਾਂ ਨੇ ਲਾਈ ਵੀ ਆ ਜਿੰਨਾ ਉਹਨਾਂ ਤੋਂ ਸਰ ਸਕਿਆ, ਪਰ ਕੀ ਉਹ ਕਮਾਈ ਸਾਂਭੀ ਨਹੀਂ ਗਈ ਸੀ?
ਹੁਣ ਜਿਹੜੀ ਹੁਣ ਗੱਲ ਕਰਨੀ ਆ, ਹੁਣ ਬਿਮਾਰ ਨੇ, ਹੁਣ ਤਾਂ ਮੈਂ ਕੀ ਕਰਨੀ ਆ, ਹਨਾ?
ਹੂੰ
ਟੈਨਸ਼ਨ ਨਹੀਂ ਪਾਉਣੀ ਆਪਾਂ, ਕੋਈ ਵੀ ਗੱਲ ਇਹ ਜੀ ਕਰਨੀ ਨਹੀਂ ਹੁਣ ਅਸੀਂ।
ਹੂੰ
ਆਪਾਂ ਨੈਗੇਟਿਵ ਹਾਂਜੀ।
ਹੁਣ ਬਸ ਸਾਂਭਣਾ ਵਾ ਤੁਸੀਂ। ਡਾਕਟਰ ਨੇ ਕੀ ਕਿਹਾ ਕਿ ਘਰ ਸੇਵਾ ਕਰੋ?
ਸਾਂਭੀ ਜਾਂਦੇ ਬਸ। ਹਾਂਜੀ, ਉਦੋਂ ਕਹਿ ਤਾ ਸੀਗਾ ਡਾਕਟਰ ਨੇ ਵੀ ਇਹਦੀ ਸੇਵਾ ਕਰ ਲਓ, ਵੀ ਬਿੰਦ ਝੱਟ ਦੀ ਇਹ,
ਹੂੰ ਅੱਛਾ।
ਤੇ ਕੋਈ ਪਤਾ ਨਹੀਂ ਹਨਾ।
ਹੂੰ
ਬੱਚੇ ਏਮਜ ਵਾਲਿਆਂ ਨੇ,
ਏਮਜ਼ ਵਾਲਿਆਂ ਨੇ ਕਹਿ ਤਾ ਸੀ।
ਹੂੰ
ਬੱਚੇ ਕਹਿੰਦੇ ਅਸੀਂ ਵਾਹ ਲਾਵਾਂਗੇ ਜਿੱਥੋਂ ਤੱਕ ਲੱਗ।
ਹੂੰ
ਕਹਿੰਦੇ ਘਰੇ ਲੈ ਕੇ ਜਾਣਾ।
ਇੱਕ ਬਹੱਤਰ ਕੈਸਟਾਂ ਕੱਢਣ ਤੋਂ ਬਾਅਦ ਅੱਜ ਦੀ ਦੁਨੀਆ, ਅੱਜ ਦਾ ਸਮਾਂ ਦੇਖਣਾ ਕਿੰਨਾ ਕੁ ਔਖਾ ਹੋ ਗਿਆ। ਇੱਕ ਉਹ ਵੀ ਸਮਾਂ ਸੀ ਜਦੋਂ ਚਾਰੇ ਪਾਸੇ ਚੜ੍ਹਾਈ ਸੀ, ਕਾਰਾਂ ਸੀ, ਕੋਠੀਆਂ ਸੀ, ਗੱਡੀਆਂ ਸੀ, ਜਿਹੜੀ ਚੀਜ਼ 'ਤੇ ਹੱਥ ਰੱਖਦੇ ਸੀ ਉਹ ਮਿਲਦੀ ਸੀ। Avtar Chamk ਜੀ ਸਾਰੇ ਸ਼ੌਂਕ ਵੀ ਪੁਗਾਉਂਦੇ ਸੀ, ਪਰ ਉਹ ਉਸ ਤੋਂ ਬਾਅਦ ਦਾ ਸਮਾਂ ਜਦੋਂ ਦਿਵਾਲੀਆ ਹੋ ਗਏ, ਵਿਆਹ ਵੀ ਟੁੱਟਣ 'ਤੇ ਆ ਗਿਆ, ਬਹੁਤ ਖਬਰਾਂ ਉੱਡੀਆਂ, ਤਾਂ ਬੱਚਿਆਂ ਦੇ ਲਈ ਸਿੱਖਿਆ ਦਾ ਪ੍ਰਬੰਧ ਕਰਨਾ, ਹੋਰ ਘਰ ਦੇ ਗੁਜ਼ਾਰੇ ਤੋਰਨੇ, ਅੱਜ ਕਿਰਾਏ 'ਤੇ ਰਹਿ ਰਹੇ ਹੋ, ਉਹ ਸਮਾਂ ਕਿੱਦਾਂ ਲੰਘਾਇਆ ਫਿਰ?
ਬਹੁਤ ਮੁਸ਼ਕਿਲ ਨਾਲ ਲੰਘਾਇਆ ਜੀ, ਬੱਚਿਆਂ ਨੂੰ ਪੜ੍ਹਾਇਆ, ਬਹੁਤ ਔਖਾ ਬਹੁਤ ਸਮਾਂ ਸੀਗਾ। ਕਿਸੇ ਟਾਈਮ ਲਾਈਟ ਦਾ ਵੀ ਸਾਨੂੰ ਮੁਸ਼ਕਿਲ ਹੋ ਜਾਂਦੀ ਸੀ, ਕੁੰਡੀਆਂ ਲਾ ਲਾ ਕੇ ਗੁਜ਼ਾਰਾ ਕੀਤਾ। ਮੇਰੇ 'ਤੇ ਕੇਸ ਵੀ ਹੋਏ ਨੇ ਦੋ ਕੁੰਡੀ ਦਾ।
ਅੱਛਾ। ਹੂੰ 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 ਮਤਲਬ ਬਿਜਲੀ ਬਚਾਉਣ ਲਈ ਕੁੰਡੀਆਂ ਲਾਣੀਆਂ ਪੈ ਜਾਂਦੀਆਂ ਸੀ?
ਅਤੇ ਜਿਹੜੇ ਹਾਂਜੀ, ਮੀਟਰ ਪੱਟ ਕੇ ਲੈ ਗਏ ਸੀਗੇ ਬਿਜਲੀ ਵਾਲੇ,
ਮੀਟਰ ਹੈ ਨਹੀਂ ਸੀ।
ਹੂੰ
ਅਤੇ ਮੁੜ ਕੇ ਸਾਨੂੰ ਕੁੰਡੀ ਲਾਉਣੀ ਪੈ ਗਈ।
ਹੂੰ
ਮੀਟਰ ਲਵਾਉਣ ਵਾਸਤੇ ਪੈਸੇ ਵੀ ਨਾ ਹੁੰਦੇ, ਮੈਂ ਪੜ੍ਹਾਈਆਂ ਕਰਾਵਾਂ, ਕੀ ਕੀ ਕਰਾਂ ਬੱਚਿਆਂ ਨੂੰ।
ਹੂੰ
ਬਹੁਤ ਔਖਾ ਹੋ ਗਿਆ ਸੀ ਜੀ, ਪਾਲਣੇ ਬਹੁਤ ਔਖੇ ਹੋ ਗਏ ਸੀ ਬੱਚੇ।
ਹੂੰ
ਅਤੇ ਤੁਹਾਨੂੰ ਪਤਾ ਹੀ ਆ ਲੇਡੀਜ਼ ਕਿੱਥੋਂ ਕਿਵੇਂ ਕਿਵੇਂ ਕਰੇ, ਜੇ ਕੁਛ ਹੋਵੇ ਤਾਂ ਹਨਾ।
ਹੂੰ ਹੂੰ
ਸਭ ਕੁਝ ਵਿਕ ਚੁੱਕਿਆ ਸੀ ਸਾਡਾ ਦੋ ਹਜ਼ਾਰ ਚਾਰ ਦੇ ਵਿੱਚ ਜਦੋਂ ਚਲੇ ਗਏ ਸੀ ਅਵਤਾਰ ਜੀ, ਉਦੋਂ ਪਹਿਲਾਂ ਹੀ ਸਾਰਾ ਕੁਝ ਚੱਕਤਾ ਸੀਗਾ।
ਹੂੰ ਹੂੰ ਠੀਕ ਹੈ।
ਤੇ ਮੁਸ਼ਕਲ ਬਹੁਤ ਹੋ ਗਈ ਬੱਚਿਆਂ ਨੂੰ ਪਾਲਣ ਦੀ।
ਹੂੰ
ਚਲੋ ਹੌਲੀ ਹੌਲੀ ਬੱਚੇ ਚੱਲ ਪੜ੍ਹ ਗਏ ਹੁਣ, ਆਪਦਾ ਪ੍ਰਾਈਵੇਟ ਜੋਬ ਕਰਦੇ ਨੇ ਬਹੂ ਤੇ ਬੇਟਾ।
ਹੂੰ ਹੂੰ
ਔਖਾ ਹੀ ਹੋ ਜਾਂਦਾ ਬਹੁਤ ਲੇਡੀਜ਼ ਨੂੰ।
ਉਹ ਕਮਾਈ ਸਾਂਭੀ ਨਹੀਂ ਗਈ, ਕਮਾਈ ਵਿਕ ਗਈ ਜਾਂ ਕੋਈ ਵੀ ਤੁਹਾਡੇ ਆਪਸੀ ਕਾਰਨ ਬਣ ਗਏ, ਚਲੋ, ਪਰ ਉਹ ਸਮਾਂ ਕਿੱਦਾਂ ਦਾ ਸੀ ਜਦੋਂ ਹਿੱਟ ਸੀ ਪੂਰੀ ਦੁਨੀਆ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਟੂਰ ਮਿਲਦੇ ਸੀ, ਜਾਣ ਦੇ ਮੌਕੇ ਮਿਲਦੇ ਸੀ, ਚਾਹੁੰਦੇ ਸੀ ਲੋਕ ਸਰੋਤੇ ਆਹ ਦੁਗਾਣਾ ਚੋ- ਜੋੜੀ ਜਿਹੜੀ ਸਾਨੂੰ ਚਾਹੀਦੀ ਹੈ?
ਸਰੋਤੇ ਤਾਂ ਸਾਡੇ ਪਹਿਲੇ ਅ, ਦਿਨ ਤੋਂ ਤੇ ਹੁਣ ਤੱਕ ਚਾਹੁੰਦੇ ਹੀ ਹੈਗੇ।
ਅੱਛਾ।
ਹਾਂਜੀ,
ਟੁੱਟੇ ਨਹੀਂ ਹਾਲੇ।
ਹੂੰ
ਸਰੋਤੇ ਸਾਨੂੰ ਬਹੁਤ ਪਿਆਰ ਕਰਦੇ ਆ, ਬਹੁਤ
ਸਾਡੇ 'ਚ ਫਰਕ ਪੈ ਗਿਆ ਲੋਕਾਂ 'ਚ।
ਹੂੰ
ਧੰਨਵਾਦ ਕਰਦੇ ਆ ਸਰੋਤਿਆਂ ਦਾ।
ਹੂੰ
ਇਹ ਸਰੋਤਿਆਂ ਕਰਕੇ ਮੈਂ ਵਾਰ-ਵਾਰ ਅਵਤਾਰ ਨਾਲ ਜੁੜੀ ਜਾਂਦੀ ਸੀਗੀ। ਜਦੋਂ ਕੋਈ ਭੈਣ ਭਾਈ ਕਹਿ ਦਿੰਦਾ ਸੀ ਵੀ ਚੱਲ ਗਾ ਲਾ, ਮੈਂ ਕਹਿ ਦਿੰਦੀ ਠੀਕ ਆ। ਵੀ ਸ਼ੁਰੂ ਤੋਂ ਸਰੋਤੇ ਸਾਨੂੰ ਦੋਨਾਂ ਨੂੰ ਚਾਹੁੰਦੇ ਆ ਨਾ, ਸਾਨੂੰ ਦੋਨਾਂ ਨੂੰ ਪਿਆਰ ਕਰਦੇ ਨੇ।
ਹੂੰ ਜਿੰਨਾ ਸਿਰ ਬਣੇ ਹੋ ਉਹਨਾਂ ਦੇ ਘਰ।
ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਬਹੁਤ ਪਿਆਰ ਕਰਦੀ ਹਾਂ ਮੈਂ ਤਾਂ ਸਰੋਤਿਆਂ ਨੂੰ।
ਹੂੰ
ਸੱਚੀ ਆਪਣੇ ਮੈਂ ਆਪਣੇ ਦਿਲ ਦੀ ਦੱਸ ਰਹੀ ਹੈਗੀ।
ਅੱਜ ਅੱਜ ਵੀ ਜਦੋਂ ਤੁਸੀਂ ਬੋਲਦੇ ਹੋ ਤਾਂ ਲੋਕ ਕਹਿੰਦੇ ਨੇ ਕਿ ਤੁਹਾਡੀ ਆਵਾਜ਼ ਜਿਹੜੀ ਆ ਨਾ, ਉਹ ਆਵਾਜ਼ ਅੱਜ ਤੱਕ ਬਦਲੀ ਨਹੀਂ ਆ, ਉਹ ਉਸੇ ਤਰੀਕੇ ਦੀ ਆ, ਮਤਲਬ ਕਿਸੇ ਕਿਸੇ ਦੇ ਵਿੱਚ ਜਾਦੂ ਉਦਾਂ ਦਾ ਹੁੰਦਾ।
ਗੋਡ ਗਿਫਟ ਆ ਜੀ।
ਅੱਜ ਵੀ ਅਖਾੜੇ ਲਾਉਂਦੇ ਹੋ?
ਹਾਂਜੀ ਹਾਂਜੀ, ਲਾਉਣੀ ਆ ਮੈਂ ਤਾਂ। ਵੀ ਕੋਈ ਆ ਜਾਂਦਾ ਸਿੰਗਰ, ਕਹਿ ਦਿੰਦਾ ਵੀ ਪ੍ਰੋਗਰਾਮ ਲਾਉਣਾ, ਫਿਰ ਬੱਚਿਆਂ ਵਾਸਤੇ ਮੈਂ ਤਾਂ ਖਵਾਉਣਾ ਹੀ ਆ ਬੱਚਿਆਂ ਨੂੰ, ਉਹ ਲਾ ਦਿੰਦੀ ਆ ਮੈਂ ਪ੍ਰੋਗਰਾਮ।
ਹੂੰ ਹੂੰ ਨ- ਨ- ਜੇ ਜੇ ਸਾਰਾ ਕੁਝ ਹੁੰਦਾ ਫਿਰ ਲੋੜ ਲੱਗਦੀ ਕਿ?
ਨਹੀਂ ਨਹੀਂ, ਫਿਰ ਮੈਂ ਕਿਉਂ ਹੈ ਨਾ, ਫਿਰ ਜਦੋਂ ਸਾਰਾ ਕੁਛ ਸੀਗਾ
ਹੂੰ ਹੂੰ
ਫਿਰ ਆਪਣੇ, ਪਰ ਸਰੋਤਿਆਂ ਵਾਸਤੇ ਤਾਂ ਮੈਂ ਹਾਜ਼ਰ ਹੀ ਹਾਂ।
ਹਾਂ ਹੂੰ
ਜਦੋਂ ਵੀ ਕਹਿੰਦੇ ਅਵਤਾਰ ਨਾਲ ਵੀ ਤੂੰ ਗਾ ਲਾ, ਮੈਂ ਕਹਿ ਦਿੰਦੀ ਹਾਂ, ਹਾਂ ਗਾ ਲੈਂਦੀ ਹਾਂ।
ਹਾਂ ਹੂੰ
ਇਹ ਸਾਡੇ ਪ- ਸਰੋਤਿਆਂ ਨਾਲ ਪਿਆਰ ਕਰਕੇ ਮੈਂ ਵਾਰ-ਵਾਰ ਤੇ ਜੁੜ ਜਾਂਦੀ ਸੀਗੀ।
ਹੂੰ ਅ- ਅਵਤਾਰ ਜੀ, ਸਿਹਤ ਠੀਕ ਨਹੀਂ ਆ, ਪਰ ਮੰਨਦੇ ਹੋ ਇਸ ਗੱਲ ਨੂੰ ਕਿ ਉਹਨਾਂ ਸਰੋਤਿਆਂ ਦੇ ਕਰਕੇ ਜੋੜੀ ਟੁੱਟਦੀ ਵੀ ਰਹੀ, ਜੋੜੀ ਟੁੱਟੀ ਆਪਸੀ ਕਾਰਨਾਂ ਕਰਕੇ, ਪਰ ਸਰੋਤਿਆਂ ਦੇ ਕਰਕੇ ਉਹ ਜੋੜੀ ਦੁਬਾਰਾ ਬਣੀ ਆ, ਅੱਜ ਫੇਰ ਤੁਸੀਂ ਇਕੱਠੇ ਬੈਠੇ ਹੋ?
ਦੇਖੋ ਜੀ, ਨਾ ਤਾਂ ਮੈਂ ਇਹਨਾਂ ਨੂੰ ਕਹਿੰਦਾ, ਨਾ ਮੈਂ ਆਪ ਨੂੰ ਕਹਿੰਦਾ।
ਹੂੰ
ਮੈਂ ਇਹਨਾਂ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ, ਜਦੋਂ ਤਿੱਤਰੀ ਖੰਭ ਮਾਰਨ ਮਾਰਦੀ ਹੈ, ਉਹਨੂੰ ਮਾਰਨ ਦਿਓ। ਕੋਈ ਖੜ੍ਹ ਜੂ ਫੇਰ ਖੜ੍ਹ ਜੂ, ਕੋਈ ਗੱਲ ਨਹੀਂ।
ਹੂੰ
ਵੀ ਉਹ ਗੁੱਸ ਉਹ ਗੁੱਸੇ ਨੂੰ ਅੱਗੇ ਨਾ ਲਿਆਇਆ ਕਰਨ। ਜਿਵੇਂ ਮਿਲ ਮਿਲਾ ਕੇ ਪੂਰਾ ਵਧੀਆ ਚੱਲਦਾ। ਸਾਡੇ ਸਾਡਾ ਅਖਾੜਾ, ਸਾਡਾ ਪਾੜਾ ਮਾੜਾ ਨਹੀਂ ਹਾਲੇ ਵੀ ਕਿਤੇ।
ਵੱਡੇ ਵੱਡੇ ਨਾਲ ਪੰਗੇ ਲੈ ਲਈਦੇ ਆ।
ਹੂੰ।
ਹਾਂ।
ਹੁਣ ਵੀ ਹੁਣ ਸਾਨੂੰ ਦੇਖਣ ਨੂੰ, ਹੁਣ ਤੁਸੀਂ ਠੀਕ ਹੋ, ਅੱਗੇ ਨਾਲੋਂ ਫਰਕ ਹੋ ਰਿਹਾ ਹਨਾ, ਕਿਤੇ ਨਾ ਕਿਤੇ ਇਲਾਜ ਤੁਹਾਡਾ ਹੋ ਰਿਹਾ, ਬੱਚੇ ਪਰਿਵਾਰ ਕਰਵਾ ਰਿਹਾ। ਦੁਬਾਰਾ ਇਹ ਜੋੜੀ ਸਾਨੂੰ ਦੇਖਣ ਨੂੰ ਮਿਲੂਗੀ ਸਟੇਜ ਤੇ ਉਸੇ ਤਰੀਕੇ ਨਾਲ ਅਖਾੜੇ ਲਾਉਂਦੇ?
ਮਿਲੂਗੀ।
ਮਨ ਕਰਦਾ ਵਾ ਜਿਸ ਤਰ੍ਹਾਂ ਹੱਲੇ ਵੀ ਤੁਸੀਂ ਗਾਇਕੀ ਨਹੀਂ ਛੱਡੀ।
ਲਗਾ ਕੇ ਦੇਖ ਲਿਓ, ਮ ਲਗਾ ਕੇ ਦੇਖ ਲਓ, ਦਿਖਾ ਦਿਆਂਗੇ, ਉਵੇਂ ਲੱਗੂ ਗੀਤ ਮੇਰੇ, ਉਵੇਂ ਲੱਗਦੇ ਹੈ।
ਹੂੰ। ਹੂੰ। ਹੂੰ।
ਹਾਂ, ਐਂ ਵੀ ਜਦੋਂ ਇਕੱਲਾ ਜਿਹਾ ਬੰਦਾ ਰਹਿ ਜੇ, ਉਹਨੂੰ ਮਹਿਸੂਸ ਜਿਹਾ ਹੋਣਾ ਚਾਹੀਦਾ ਮੇਰਾ ਗਰੁੱਪ ਜਿਹੜਾ ਹੈ ਟੁੱਟ ਗਿਆ।
ਹੂੰ। ਹੂੰ। ਪਰਿਵਾਰ ਕਿਰਾਏ ਤੇ ਹਨਾ, ਤੁਸੀਂ ਕਿਸੇ ਪਾਸੇ, ਪਰ ਉਹ ਸਮਾਂ ਯਾਦ ਆਉਂਦਾ ਵਾ ਜਦੋਂ ਕੋਠੀਆਂ ਸੀ, ਨੌਕਰ ਸੀ, ਕਾਰਾਂ ਸੀ, ਜਿਹੜੀ ਗੱਡੀ ਤੇ ਹੱਥ ਧਰਦੇ ਸੀ ਉਹ ਸਾਹਮਣੇ ਖੜੀ ਹੁੰਦੀ ਸੀ, ਉਹ ਕਿੱਦਾਂ ਦਾ ਸਮਾਂ ਸੀ?
ਉਹ ਤਾਂ ਸਮਾਂ ਸਮਾਂ ਆਪਣਾ ਹੀ ਸੀਗਾ।
ਹੂੰ।
ਸਟੇਜ ਤੋਂ ਜਿਹੜੀ ਗੱਡੀ ਦੇਖ ਲੈਂਦੇ, ਉਹ ਗੱਡੀ ਕਿਹੜੀ ਹੈ। ਜਦੋਂ ਮੈਂ ਸਫਾਰੀ ਗੱਡੀ ਲਈ ਹੈ
ਹੂੰ।
ਅਤੇ ਉਦੋਂ ਮੇਰੇ ਨਾਲ ਸਟੇਜ 'ਤੇ ਸੀਗਾ ਵਿਜੇ ਰਾਜਸਥਾਨੀ।
ਹੂੰ।
ਮੈਂ ਮੇਜਰਾ ਉਹ ਗੱਡੀ ਕਿਹੜੀ ਹੈ? ਕਹਿੰਦਾ ਮੈਨੂੰ ਤਾਂ ਪਛਾਣ ਨਹੀਂ ਆਉਂਦੀ। ਮੈਂ ਦੇਖ ਕੇ ਲਿਖਿਆ ਤਾਂ ਹੋਊ ਕੁਛ।
ਹੂੰ।
ਉਹ 'ਤੇ ਲਿਖਿਆ ਹੋਇਆ ਸੀ ਗੱਡੀ ਆਪਣੀ ਸਫਾਰੀ।
ਹੂੰ।
ਫਿਰ ਮੈਂ ਉਹਨੂੰ ਆਵਾਜ਼ ਮਾਰੀ ਬੰਦੇ ਨੂੰ, ਮੈਂ ਜਿਹਦੀ ਆਹ ਸਫਾਰੀ ਗੱਡੀ ਹੈ ਉਹ ਬੰਦਾ ਮੇਰੇ ਕੋਲ ਆ ਕੇ ਜਾਵੇ।
ਹੂੰ। ਹੂੰ।
ਅਤੇ ਫਿਰ ਮੈਂ ਉੱਥੋਂ ਉਹ ਕਹਿੰਦਾ ਦੱਸੋ, ਮੈਂ ਨਾਲ ਵਗ ਜਾਏਗਾ ਬਠਿੰਡੇ?
ਹੂੰ।
ਕਹਿੰਦਾ ਵਗ ਚੱਲ, ਗੱਡੀ ਤਾਂ ਚੱਲਣੀ ਹੈ।
ਹੂੰ।
ਉਹ ਘਰੇ ਆ ਕੇ ਮੇਰੇ ਜਵਾਕਾਂ ਨੂੰ ਗੱਡੀ ਦਿਖਾ ਗਿਆ, ਕਹਿੰਦਾ ਗੱਡੀ ਦੱਸੋ ਮੁੰਡੇ ਕੋਲ।
ਹੂੰ।
ਬੁੱਢੇ ਦੇ ਮੁੰਡੇ ਵੱਡੇ ਨੇ, ਕਹਿੰਦੀ ਕਹਿੰਦਾ ਡੈਡੀ ਗੱਡੀ ਸਫਾਰੀ ਹੈ। ਮੈਂ ਪਹਿਲਾਂ ਦੇਖਿਆ ਕਿ?
ਹੂੰ।
ਕਹਿੰਦਾ ਨਹੀਂ ਦੇਖੀ। ਮੈਂ ਬਸ ਐਂ ਪੁੱਛਣਾ ਸੀ।
ਹੱਲੇ ਵੀ ਗੀਤ ਲਿਖਦੇ ਹੋ ਉਵੇਂ ਹੀ ਜਿੱਦਾਂ ਪਹਿਲਾਂ ਲਿਖਦੇ ਸੀ?
ਹਾਂ ਹਾਂ।
ਹੂੰ। ਉਹ ਉਹ ਚਾਅ ਨਹੀਂ ਮੁੱਕਿਆ।
ਹੁਣ ਉਹ ਚੌੜ ਚੜੱਤ ਵਾਲੇ ਗੀਤ, ਚੌੜ ਚੜੱਤ ਵਾਲੇ ਗੀਤ ਬਹੁਤ ਲਿਖਦਾ, ਹਾਸੇ ਖੇਡੇ ਆ।
ਹੂੰ। ਅੱਛਾ, ਸਮਾਜਿਕ ਗਾਣੇ ਲਿਖਦੇ ਹੋ?
ਹਾਂ ਜੀ। ਹਾਂ, ਮੈਂ ਮੈਂ ਲੱਚਰ ਨਹੀਂ ਲਿਖਦਾ ਜੀ।
ਅੱਛਾ, ਪਰ ਤੋਹਮਤਾਂ ਬਹੁਤ ਲੱਗੀਆਂ ਲੱਚਰ ਗਾਣਿਆਂ ਨੂੰ ਲੈ ਕੇ।
ਹਾਂ, ਉਹ ਉਹ ਜ਼ਮਾਨਾ ਹੋਰ ਸੀਗਾ ਜੀ, ਉਦੋਂ ਸਾਰੇ ਲਿਖਦੇ ਸੀ।
ਹੂੰ। ਹੂੰ। ਹੂੰ।
ਉਹ ਤਾਂ ਨਵੇਂ ਮੁੰਡੇ ਸਾਡੇ ਤੋਂ ਬਾਅਦ ਉੱਠੇ ਜਿਹੜੇ,
ਹੂੰ।
ਉਹਦੀ ਆਈ ਸੀ ਕੈਸਟ ਝਾਂਜਰ ਬਣ ਮਿੱਤਰਾ।
ਹੂੰ। ਹੂੰ। ਪਰ ਅਵਤਾਰ ਜੀ, ਇੰਨੀਆਂ ਕੈਸਟਾਂ ਹਿੱਟ ਹੋ ਗਈਆਂ, ਦਿਵਾਲੀਆ ਹੋਣ ਦੇ ਕਾਰਨ ਕੀ ਬਣ ਗਏ?
ਦਵਾਲੀਆ ਜੀ ਕੋਈ ਹੋ ਜਾਂਦਾ ਕੰਪਨੀਆਂ ਕੰਪਨੀਆਂ ਦਾ ਕਰਕੇ ਸੌ ਗੱਲ ਹੋ ਜਾਂਦੀ ਹੈ।
ਹੂੰ।
ਹਾਂ, ਲੋਕ ਆਪਦੀਆਂ ਕੰਪਨੀਆਂ ਹਿੱਸ ਜਿਵੇਂ ਪੈਸੇ ਪੂਸੇ ਪਵਾ ਕੇ, ਮਿੱਤਰ ਪਿਆਰੇ ਸੀ, ਜਵਾਬ ਵੀ ਨਹੀਂ ਦਿੰਦੇ ਸੀ।
ਹੂੰ।
ਫਿਰ ਉਹ ਕਹਿੰਦੇ ਸੀ ਤੈਨੂੰ ਨਹੀਂ ਚੱਕਿਆ ਸੀ, ਉਹ ਮੈਂ ਲੈ ਜਾ ਯਾਰ, ਐਂ ਹੋ ਗਿਆ।
ਹੂੰ। ਹੂੰ।
ਉਹ ਦਿਵਾਲੀਆਂ ਉਹ ਕ- ਕੰਪਨੀਆਂ ਭੱਜ ਗਈਆਂ ਇੱਥੋਂ ਦਿੱਲੀ ਨੂੰ।
ਹੂੰ। ਇੰਨਾ ਜ਼ਿੰਦਗੀ ਦਾ ਸੰਘਰਸ਼ ਦੇਖਿਆ ਹਨਾ, ਚੰਗੇ ਦਿਨ ਵੀ ਦੇਖ ਲਏ, ਮਾੜਾ ਵਕਤ ਵੀ ਦੇਖ ਲਿਆ, ਹੁਣ ਤਾਂ ਸਰੀਰ ਤੇ ਹੀ ਆਣ ਬਣੀ। ਕੀ ਸਿੱਖਿਆ ਜ਼ਿੰਦਗੀ ਦੇ ਵਿੱਚ, ਨਿਚੋੜ ਤੁਸੀਂ ਕੀ ਕੱਢਿਆ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ?
ਨਿਚੋੜ ਇਹ ਕੱਢਦੇ ਸੀ, ਅਸੀਂ ਕਈ ਵਾਰੀ ਉਸਤਾਦ ਨਾਲ ਗੱਲਾਂ ਕਰਦੇ ਹੁੰਦੇ ਸੀ ਵੀ ਬਾਪੂ ਥੋੜ੍ਹਾ ਤਾਂ ਬਹੁਤ ਕੰਮ ਹੈ, ਫਟਾਫਟ ਪੈਸੇ ਆਈ ਜਾਂਦੇ ਆ, ਰਿਕਾਰਡਿੰਗਾਂ ਹੋਈ ਜਾਂਦੀਆਂ, ਹੁਣ ਸਾਨੂੰ ਕੋਈ ਨਵੀਂ ਕੰਪਨੀ ਰਿਕਾਰਡ ਨਹੀਂ ਕਰਦੀ। ਉਹ ਤਾਂ ਕ- ਉਹ ਕਹਿੰਦਾ ਕਰਾਊਂਗਾ, ਤੂੰ ਡਰ ਨਾ, ਮੈਂ ਤੈਨੂੰ ਕਿਸੇ ਤਰੀਕੇ ਨਾਲ ਲੈ ਕੇ ਆਊਂਗਾ। ਅਤੇ ਫਿਰ ਇੱਕ ਦਿਨ ਮੈਂ ਗੀਤ ਮੈਂ ਅਤੇ ਰਮੇਸ਼ ਬਰੇਟੇ ਨੇ ਬੰਨ੍ਹ ਲਿਆ,
ਹੂੰ।
ਜਾਣੀ ਬਾਹਰ ਬੰਨ੍ਹਿਆ ਬਾਅਦ 'ਚ ਸੀਗਾ, ਰਿਕਾਰਡ ਬਾਹਰ ਹੋਇਆ।
ਹੂੰ। ਜਦੋਂ
ਗੀਤ ਸੀ ਨਾ ਵੇ ਸੱਜਣਾ ਇਉਂ ਨਾ ਕਹਿ ਮੇਰੇ ਦਿਲ ਦੇ ਟੁਕੜੇ ਨੂੰ,
ਹਾਂ ਹਾਂ ਜੀ।
ਭੁੱਲ ਜਾਂਦੇ ਨੇ।
ਰਮੇਸ਼ ਬਰੇਟੇ ਦਾ ਗਾਣਾ ਸੀਗਾ।
ਨਾ ਵੇ ਸੱਜਣਾ ਨਾ,
ਨਾ ਇਹ ਨਹੀਂ, ਨਾ ਵੇ ਸੱਜਣਾ ਇਉਂ ਨਾ ਕਹਿ ਮੇਰੇ ਦਿਲ ਦੇ ਟੁਕੜੇ ਨੂੰ। ਗਿੱਲ ਮਹਿਤੇ ਵਾਲੇ ਦੇ ਗਾਣੇ ਪਤਾ ਹੀ ਆ,
ਹਾਂ ਮਿੱਤਲ ਹੂੰ।
ਉਹ ਵੀ ਯਾਦ ਨੇ ਤੁਹਾਡੇ?
ਨਾ ਵੇ ਸੱਜਣਾ ਐ ਨਾ ਕਹਿ ਤੇਰੇ ਦਿਲ ਦੇ ਟੁਕੜੇ ਨੂੰ, ਨਾ ਵੇ ਸੱਜਣਾ ਇਉਂ ਨਾ ਕਹਿ ਤੇਰੇ ਦਿਲ ਦੇ ਟੁਕੜੇ ਨੂੰ, ਮੈਂ ਭੁੱਲ ਜੂੰਗੀ ਸੱਜਣਾ ਨੂੰ ਹੋਣ ਦੀ ਡੋਲੀ ਚੜ੍ਹਨ ਚੜ੍ਹ ਕੇ ਨੀ ਭੁੱਲ ਜਾਏਗੀ।
ਚੜ੍ਹ ਚੜ੍ਹ ਸੱਜਣਾ ਨੂੰ ਹੋਰ ਦੀ ਡੋਲੀ ਚੜ੍ਹ ਕੇ ਨਹੀਂ। ਹਾਂ,
ਦੇਖੋ ਕਿੰਨੀ ਖੂਬਸੂਰਤੀ ਆ ਹਨਾ ਜ਼ਿੰਦਗੀ ਦੇ, ਅੱਜ ਉਸ ਪੜਾਅ ਤੇ ਪਹੁੰਚ ਗਏ ਹੋ। ਅੱਜ ਵੀ ਤੁਸੀਂ ਹਨਾ ਨਾਲ ਮਾੜੀ ਜਿਹੀ ਹਲੂਣਾ ਦਿੰਦੇ ਹੋ ਕਿ ਨਹੀਂ ਐਦਾਂ ਨਹੀਂ ਜੀ, ਐਦਾਂ ਕਰਨਾ।
ਆ ਫਿਰ ਮੈਂ
ਇਹ ਸਾਥ ਮੈਂ ਹਮੇਸ਼ਾ ਕਹੂੰਗੀ ਬਣਿਆ ਰਵੇ। ਸਰੋਤੇ ਜਿਹੜੇ ਦੇਖ ਰਹੇ ਉਹ ਵੀ ਇਹੀ ਚਾਹੁੰਦੇ ਆ ਇਹ ਸਾਥ ਕਦੇ ਟੁੱਟੇ ਨਾ, ਨਾ ਹੀ ਤੁਸੀਂ ਟੁੱਟਣ ਦੇਣਾ ਵਾ। ਦੇਖੋ ਆਹੀ ਪੜਾਅ ਹੁੰਦਾ ਜਦੋਂ ਇੱਕ ਦੂ- ਇੱਕ ਦੂਸਰੇ ਦੀ ਲੋੜ ਇਸੇ ਪੜਾਅ ਤੇ ਹੁੰਦੀ ਆ ਨਾ।
ਜੇ ਮੇਰਾ ਵੱਡਾ ਸਾਥ ਬਣ ਗਿਆ।
ਬਿਲਕੁਲ ਅਸੀਂ ਇਹੀ ਕਵਾਂਗੇ ਕਿ ਤੰਦਰੁਸਤ ਰਹਿਣ, ਆਬਾਦ ਰਹਿਣ। ਇਸ ਜੋੜੀ ਨੂੰ ਦੁਬਾਰਾ ਚਾਹੁੰਦੇ ਹੋ ਤਾਂ ਇਸ ਜੋੜੀ ਦਾ ਸਾਥ ਦਿਓ, ਇਹਨਾਂ ਨੂੰ ਦੁਬਾਰਾ ਜਿਹੜਾ ਉਸ ਲੀਹ ਤੇ ਲੈ ਕੇ ਆਓ। ਇਸ ਪਰਿਵਾਰ ਨੂੰ ਮਦਦ ਦੀ ਲੋੜ ਹੈ, ਹਰ ਪਾਸਿਓਂ ਮਦਦ ਦੀ ਲੋੜ ਹੈ। ਕੀ ਕਹਿਣਾ ਚਾਹੁੰਦੇ ਹੋ, ਕੀ ਜ਼ਿੰਦਗੀ ਦਾ ਤੁਸੀਂ ਨਿਚੋੜ ਕੱਢਿਆ?
ਨਿਚੋੜ ਤਾਂ ਇਹ ਹੈ ਜੀ, ਇਕੱਠ ਜਿਹੜਾ ਹੁੰਦਾ ਆਪਦਾ ਉਹ ਇਕੱਠ ਹੀ ਹੁੰਦਾ ਗਾ। ਜੇ ਹੁਣ ਪਰਿਵਾਰ ਸੀਗਾ, ਚੱਲ ਫੋਨ ਕਰਤਾ ਫਟਾਫਟ ਚੱਕ ਕੇ ਲੈ ਗਏ, ਅਤੇ ਇਕੱਲਾ ਬੰਦਾ ਇਕੱਲਾ ਹੀ ਹੁੰਦਾ ਗਾ।
ਹੂੰ। ਬਿਲਕੁਲ।
ਅਤੇ ਨਾਲੇ ਜੇ ਆਪਾਂ ਕਹੀਏ ਵੀ ਕੋਈ ਹੋਰ ਆਪਾਂ ਨੂੰ ਪਿਆਰ ਕਰਦਾ ਜਾਂ ਚੱਕ ਲੂਗਾ ਜਾਂ ਦੁੱਖ ਸੁੱਖ ਦੇ ਵਿੱਚ, ਨਹੀਂ, ਇਹ ਨਹੀਂ ਹੋ ਸਕਦਾ।
ਹੂੰ।
ਆਪਣਾ ਖੂਨ ਕੰਮ ਆਉਂਦਾ ਜੀ।
ਇਹ ਸਾਰੇ ਸੰਸਾਰ ਨੂੰ ਪਤਾ ਹੀ ਆ, ਜਿਹੜਾ ਆਪਣਾ ਖੂਨ ਹੁੰਦਾ ਆਪਣਾ ਹੀ ਹੁੰਦਾ ਗਾ।
ਹੂੰ।
ਠੀਕ ਆ, ਦੋਸਤੀਆਂ ਹੁੰਦੀਆਂ ਗੀਆਂ, ਖਾਣ ਪੀਣ ਵਾਲੀਆਂ ਹੁੰਦੀਆਂ ਦੋਸਤੀਆਂ, ਦੋਸਤ ਉੱਦਾਂ ਨਹੀਂ ਕਰ ਸਕਦੇ ਜਿੰਨਾ ਜਿਹੜਾ ਆਪਦਾ ਖੂਨ ਕਰ ਸਕਦਾ ਗਾ।
ਆਹ ਤੁਸੀਂ ਪੰਜ ਚਾਰ ਦਿਨਾਂ ਨੂੰ ਆਇਓ, ਤੁਹਾਨੂੰ ਮੈਂ ਦੁਬਾਰੇ ਸੁਣਾਊਂਗਾ, ਹਾਲੇ ਮੈਂ ਥੱਕਿਆ ਪਿਆ।
ਹੂੰ।
ਮੈਂ ਤਾਂ ਇਹ ਮੈਸੇਜ ਦਿੰਦੀ ਹਾਂ ਵੀ ਕਦੇ ਵੀ ਕਿਸੇ ਦਾ ਘਰ ਨਾ ਉੱਜੜੇ ਅਤੇ ਸਭ ਪਿਆਰ ਨਾਲ ਰਹਿ ਰਹਿਣ ਲੋਕ, ਆਪਦਾ ਭੈਣ ਭਾਈ ਪਿਆਰ ਨਾਲ ਜੋ ਬੱਚਿਆਂ ਨੂੰ ਪਾਲਦਾ ਮੀਆਂ ਬੀਵੀ ਇਕੱਠੇ ਹੋ ਕੇ, ਅਤੇ ਉਹਦੇ ਵਰਗੀ ਤਾਂ ਕੋਈ ਰੀਸ ਨਹੀਂ ਹੈਗੀ, ਹੈ ਨਾ।
ਹੂੰ। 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 ਬਿਲਕੁਲ।
ਅਤੇ ਬਾਕੀ ਦਾ ਹੈਲਪ ਮੰਗਦੇ ਹਾਂ ਅਸੀਂ ਤਾਂ ਸਰੋਤਿਆਂ ਤੋਂ ਮੰਗਦੇ ਹਾਂ, ਭੈਣ ਭਾਈਆਂ ਤੋਂ।
ਮੈਂ ਮੈਂ ਜਿਹੜੀ
ਹੂੰ।
ਮੇਰੇ ਬੱਚਿਆਂ ਨੂੰ ਕੋਈ ਬਾਹਰ ਲਿਜਾ ਸਕਦਾ ਜੇ ਕੋਈ ਬਾਹਰੋਂ ਜਿਹੜੇ ਸਾਡੇ
ਹੂੰ।
ਮੈਂ ਇੱਕ ਰਾਸ਼ੀ ਸੀ ਮੈਂ ਜਦੋਂ ਮੰਗਦੇ ਆ,
ਸਰੋਤੇ ਹੈਗੇ।
ਹੂੰ।
ਮੈਂ ਤਾਂ ਇਹੀ ਕਹੂੰਗਾ ਵੀ ਮੇਰੇ ਬੱਚਿਆਂ ਨੂੰ, ਮੇਰੇ ਮਿੱਤਰ ਬਹੁਤ ਨੇ, ਉਹ ਇਹਨਾਂ ਨੂੰ ਖਿੱਚ ਕੇ ਬਾਹਰ ਲੈ ਕੇ ਜਾਣ। ਜਦੋਂ ਆਹ ਸੈੱਟ ਹੋ ਗਏ, ਕਾਮਯਾਬ ਹੋ ਗਏ, ਫਿਰ ਭਾਵੇਂ ਕੰਮ ਇੱਥੇ ਕਰੀ ਜਾਣ।
ਹੂੰ। ਤੁਸੀਂ ਤਾਂ ਨਾਮ ਬਣਾ ਲਿਆ, ਸ਼ੋਹਰਤ ਵੀ ਕਮਾ ਲਈ, ਪਰ ਲੱਗਦਾ ਕਿ ਬੱਚਿਆਂ ਦਾ ਭਵਿੱਖ ਨਾ ਉਜੜੇ?
ਹਾਂ ਹਾਂ ਨਹੀਂ ਵਿਗੜਿਆ।
ਹੂੰ।
ਮੈਂ ਬੱਚਿਆਂ ਦਾ ਹੀ ਵਿਗੜ ਗਿਆ, ਜਦੋਂ ਸਿਰ ਤੋਂ ਛਤਰੀ ਲਹਿ ਗਈ ਫਿਰ ਤਾਂ ਭਿੱਜਣੇ ਸੀ, ਉਹ ਭਿੱਜ ਗਏ।
ਹੂੰ। ਜੀ। ਅਮਨਜੋਤ ਜੀ, ਕਿੰਨੀਆਂ ਕਾਰਾਂ ਖੜੀਆਂ ਹੁੰਦੀਆਂ ਸੀ?
ਕਾਰਨ ਤਾਂ ਐਂ ਸੀ ਜੀ, ਫਿਰ ਗਰੁੱਪ ਜਾਂਦਾ ਸੀਗਾ,
ਜਿੰਨੇ ਡਰਾਈਵਰ ਸੀ ਉਹਨੇ
ਹੂੰ।
ਗਰੁੱਪ ਜਾਂਦਾ ਸੀ, ਚਲੋ ਅਲੱਗ ਵੀ ਗਰੁੱਪ ਅਸੀਂ ਭੇਜਦੇ, ਸਾਨੂੰ ਅੱਡ ਜਾਂਦੀਆਂ ਗੱਡੀਆਂ ਸਾਡੀਆਂ।
ਹੂੰ।
ਬਾਕੀ ਦਾ ਨਹੀਂ ਸਤਾਰਾਂ ਅਠਾਰਾਂ ਗੱਡੀਆਂ ਤਾਂ ਫਿਰ ਅਗਲਾ ਕਹਿੰਦਾ ਇੰਨੀਆਂ ਗੱਡੀਆਂ ਕੀ ਕਰਾਉਣੀਆਂ ਸੀ ਤੁਸੀਂ।
ਹੂੰ।
ਗੱਡੀਆਂ ਤਾਂ ਬਹੁਤ ਸੀ, ਸੱਤ ਅੱਠ ਗੱਡੀਆਂ ਸਾਡੇ ਕੋਲ।
ਡਰਾਈਵਰ ਵੀ ਉਨੇ ਹੀ, ਸਾਜੀ ਕਿੰਨੇ?
ਹਾਂਜੀ, ਸਾਜੀ ਹੁੰਦੇ ਸਾਡੇ ਵਾ
ਉਹਨਾਂ ਨੂੰ ਦੇ ਦਿੰਦੇ ਵੀ ਤੁਹਾਨੂੰ ਅਸੀਂ ਮਤਲਬ ਕਿ
ਗਰੁੱਪ ਹੁੰਦਾ ਸੀ ਜੀ ਪੂਰਾ ਵਧੀਆ।
ਹੂੰ।
ਅਤੇ ਜਿੰਨੇ ਕਿ
ਪਾਰਟੀ ਨੂੰ ਹੀ ਕੱਢਦੇ, ਪਾਰਟੀ ਚੋਂ ਕੱਢਦੇ ਨਹੀਂ,
ਸਾਜੀ ਡਬਲ ਡਬਲ ਸਾਜੀ ਹੁੰਦੇ ਸੀ, ਕਿ ਉਹ ਥੱਕ ਵੀ ਜਾਂਦੇ ਸੀਗੇ ਵਿਚਾਰੇ, ਚਾਰ
ਹੋਰ ਪਾਸੇ ਚਲਾਈ ਚਲੋ।
ਹੂੰ।
ਚਾਰ ਪ੍ਰੋਗਰਾਮ ਲਾਉ ਲਾਉਣਾ ਹੈ।
ਅੱਛਾ, ਕੋਠੀਆਂ ਕਿੰਨੀਆਂ?
ਤਿੰਨ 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 ਪ੍ਰੋਗਰਾਮ ਤਾਂ ਪੱਕੇ ਹੀ ਸੀਗੇ।
ਹੂੰ।
ਬਹੁਤ ਕੁਛ ਖਰੀਦਿਆ ਸੀ, ਬਹੁਤ ਰੱਬ ਨੇ ਬਹੁਤ ਹੀ ਕੁਛ ਦੇਤਾ ਸੀਗਾ, ਇਹੋ ਜਿਹੀ ਕੋਈ
ਲੋਕ ਸੌ ਗਜ
ਹੂੰ।
ਗੱਲ ਨਹੀਂ ਹੈਗੀ।
ਦਾ ਪਲਾਟ ਖਰੀਦਦੇ ਸੀ, ਮੈਂ ਜਿਹੜਾ ਪਲਾਟ ਦੇ ਸੀ ਕਿੰਨੇ ਦਾ ਵੀ ਇਹ ਕਹਿੰਦੇ ਸਵਾ ਕਿੱਲੇ ਦਾ, ਮੈਂ ਕਰ ਦਿਓ।
ਅੱਜ ਆਪਣਾ ਘਰ ਵੀ ਨਹੀਂ ਰਿਹਾ। ਸਮਾਂ ਕਿੰਨਾ ਬਲਵਾਨ ਹੁੰਦਾ, ਤੁਸੀਂ ਦੇਖੋ ਕਿ ਕਿੱਥੇ ਕੋਠੀਆਂ, ਕਾਰਾਂ, ਡਰਾਈਵਰ ਤਰ੍ਹਾਂ ਤਰ੍ਹਾਂ ਦੇ, ਅਲੱਗ-ਅਲੱਗ ਸਾਜੀਆਂ ਦੀਆਂ ਟੀਮਾਂ, ਅਖਾੜਿਆਂ ਦੀ ਕੋਈ ਗਿਣਤੀ ਨਹੀਂ। ਤਾਂ ਉਹ ਦੁਗਾਣਾ ਜੋੜੀ ਜਿਸ ਨੂੰ ਬਹੁਤ ਪਿਆਰ ਵੀ ਮਿਲਿਆ, ਪਰ ਅੱਜ ਦੇਖੋ ਤੁਸੀਂ ਕਿਹੜੇ ਹਾਲਾਤਾਂ ਦੇ ਵਿੱਚ ਹੈ। ਅੱਜ ਕਹਿ ਰਹੇ ਸੀ ਆਫ ਕੈਮਰਾ ਕਿ ਕਿੱਥੇ ਅਸੀਂ ਮਾਲਕ ਬਣੇ ਫਿਰਦੇ ਸੀ, ਪਰ ਅੱਜ ਅਸੀਂ ਇੱਕ ਤਰੀਕੇ ਦੇ ਨਾਲ ਮੰਗਤੇ ਬਣ ਗਏ ਹਾਂ। ਤੁਸੀਂ ਸੋਚੋ ਕਿ ਐਡੀ ਵੱਡੀ ਗੱਲ ਕੋਈ ਕਵੇ ਤਾਂ ਉਹਦੇ ਕਿੰਨੇ ਕੁ ਮਾਇਨੇ ਜਾਂ ਕਿੰਨਾ ਉਸਦੇ ਪਿੱਛੇ ਦੁੱਖ, ਸੰਘਰਸ਼ ਉਸਦੇ ਨਾਲ ਜੁੜਿਆ ਹੋਏਗਾ। ਸੋ Avtar Chamk ਤੇ ਨਾਲ Amanjot Kaur ਦੁਗਾਣਾ ਜੋੜੀ, ਅੱਸੀ ਨੱਬੇ ਦੇ ਦਹਾਕਿਆਂ ਦੇ ਵਿੱਚ ਰਾਜ ਕਰਨ ਵਾਲੀ, ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲੀ ਅਮੀਰ ਸਟਾਰ ਜੋੜੀ ਜਿਹਨੂੰ ਕਿਹਾ ਜਾਂਦਾ ਸੀ, ਤਾਂ ਉਹ ਜੋੜੀ ਜਿਹੜੀ ਹੈ ਅੱਜ ਉਸ ਮੋੜ ਤੇ ਆ ਗਈ ਹੈ ਜਿੱਥੇ ਇਸ ਜੋੜੀ ਨੂੰ, ਇਹਨਾਂ ਕਲਾਕਾਰਾਂ ਨੂੰ ਬਹੁਤ ਲੋੜ ਹੈ ਤੁਹਾਡੇ ਸਾਥ ਦੀ। ਸੋ ਬਠਿੰਡਾ ਦੇ ਵਿੱਚ ਮੌਜੂਦ ਸੀ, ਖਾਸ ਹਾਲਾਤ ਜਾਣਨ ਦੇ ਲਈ ਪਹੁੰਚੇ। ਹਾਲਾਤ ਕੁਝ ਠੀਕ ਨੇ, ਬੱਚਿਆਂ ਨੇ ਸਾਂਭਿਆ ਹੈ ਤਾਂ ਆਪਣੇ ਪੈਰਾਂ ਤੇ ਦੁਬਾਰਾ ਖੜੇ ਹੋ ਰਹੇ ਨੇ Avtar Chamk ਜੀ। ਸੋ ਸਾਨੂੰ ਸਾਥ ਅ, ਇਹਨਾਂ ਦੀ ਦੇਣ ਦੀ ਬਹੁਤ ਵੱਡੀ ਲੋੜ ਹੈ। ਤੁਸੀਂ ਵੀ ਪਹੁੰਚੋ, ਮਿਲੋ ਇਹਨਾਂ ਦੇ ਨਾਲ, ਗੱਲਬਾਤ ਕਰੋ, ਇਹਨਾਂ ਦੀ ਮਦਦ ਦੇ ਲਈ ਆਪਣਾ ਹੱਥ ਜ਼ਰੂਰ ਦਵੋ।